ਤਿਉਹਾਰਾਂ ਦੇ ਸੀਜ਼ਨ ਨੂੰ ਦੇਖਦੇ ਹੋਏ ਸਵਾਸਥ ਵਿਭਾਗ ਬਠਿੰਡਾ ਵੱਲੋਂ ਰੇਡ ਕੀਤੀ ਗਈ ਹੈ ਗੋਪਾਲ ਨਗਰ ਦੇ ਵਿੱਚ ਇੱਕ ਗੋਡਾਊਨ ਦੇ ਵਿੱਚ, ਜਿੱਥੇ ਤੁਸੀਂ ਦੇਖਦੇ ਹੋ ਕਿਸ ਤਰੀਕੇ ਨਾਲ ਜਿਹੜੀਆਂ ਮਿਠਾਈਆਂ ਇਹ ਮਿਲਾਵਟੀ ਨੇ ਜਿਹੜੀਆਂ ਬਣਾਈਆਂ ਜਾ ਰਹੀਆਂ ਸੀ। ਖੋਇਆ ਤੇ ਲੱਡੂ ਤੇ ਹੋਰ ਵੀ ਗੁਲਾਬ ਜਾਮਨ ਕਾਫੀ ਮਾਤਰਾ, ਕਰੀਬ ਇਹ 500 ਕਿਲੋ ਦੇ ਲਗਭਗ ਇਹ ਜਿਹੜਾ ਸਮਾਨ ਹੈਗਾ ਜਿਹੜਾ ਕਿ ਲੋਕਾਂ ਦੀ ਸਿਹਤ ਖਰਾਬ ਕਰਦਾ ਜੇਕਰ ਉਹਨਾਂ ਨੂੰ ਇਹ ਖਰੀਦ ਕੇ ਲੋਕ ਲੈ ਕੇ ਜਾਂਦੇ। ਤਾਂ ਹੁਣ ਜਿਹੜਾ ਇਹ ਕਾਫੀ ਵੱਡੀ ਕਾਮਯਾਬੀ ਆਪਾਂ ਇਸ ਨੂੰ ਕਹਿ ਸਕਦੇ ਹਾਂ ਸਵਾਸਥ ਵਿਭਾਗ ਦੀ ਕਿ ਉਹਨਾਂ ਨੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਕਿ ਐਡੇ ਵੱਡੇ ਇੱਕ ਮਿਲਾਵਟੀ ਗੋਡਾਊਨ ਦੇ ਉੱਤੇ ਕਾਰਵਾਈ ਕੀਤੀ ਹੈ।
ਇਸ ਗੋਦਾਮ 'ਚੋਂ ਵਿਭਾਗ ਨੇ 5 ਕੁਇੰਟਲ ਨਕਲੀ ਖੋਇਆ ਅਤੇ 4 ਕੁਇੰਟਲ ਮਿਲਾਵਟੀ ਮਿਠਾਈ ਬਰਾਮਦ ਕੀਤੀ ਹੈ। ਵਿਭਾਗ ਨੇ ਖਰਾਬ ਮਿਠਾਈ ਨੂੰ ਮੌਕੇ ਤੇ ਹੀ ਨਸ਼ਟ ਕਰਵਾ ਦਿੱਤਾ ਹੈ, ਜਦਕਿ ਖੋਇਆ ਅਤੇ ਹੋਰ ਮਿਠਾਈ ਦੇ ਸੈਂਪਲ ਲੈ ਲਏ ਗਏ ਨੇ, ਜਿਨ੍ਹਾਂ ਨੂੰ ਜਾਂਚ ਲਈ ਭੇਜਿਆ ਜਾਵੇਗਾ।
ਕਾਫੀ ਖੋਏ ਦੇ ਉੱਤੇ ਦੇਖਿਆ ਫੰਗਸ ਲੱਗੀ ਹੋਈ ਹੈ, ਇਹਨੇ ਡੀਪ ਫਰੀਜ਼ਰ ਹੈ, ਬਹੁਤ ਬੁਰੀ ਤਰ੍ਹਾਂ ਸਮੈਲ ਮਾਰ ਰਹੀ ਹੈ, ਉਹ 'ਚ ਉੱਲੀ ਲੱਗੀ ਹੋਈ ਹੈ, ਕੀੜੇ ਵੀ ਵਿੱਚ ਪਏ ਹੈ। ਤੁਸੀਂ ਕਾਫੀ ਸਮਾਨ ਤਾਂ ਅਸੀਂ ਅਲੱਗ ਕਰ ਲਿਆ, ਉਹਨੂੰ ਡਿਸਟਰੋਏ ਕਰਵਾਵਾਂਗੇ। ਬਾਕੀ ਸੈਂਪਲ ਭਰ ਰਹੇ ਹਾਂ ਆਈਟਮ ਵਾਈਜ਼, ਉਹਦੀ ਕਾਰਵਾਈ ਉਸ ਹਿਸਾਬ ਤੇ ਕਰਾਂਗੇ। ਰਿਪੋਰਟ ਆਉਂਦੀ।
ਉਧਰ ਦੁਕਾਨ ਮਾਲਕ ਗੰਦਗੀ ਹੋਣ ਤੇ ਵੀ ਆਪਣੀ ਮਿਠਾਈ ਨੂੰ ਸਹੀ ਹੋਣ ਦੀ ਗੱਲ ਆਖਦਾ ਰਿਹਾ।
ਆਪਣੀ ਮਿਠਾਈ ਜਿਹੜੀ ਬਿਲਕੁਲ ਪਿਓਰ ਹੈ, ਪਰ ਇਹ ਕਹਿੰਦੇ ਆ ਨਕਲੀ ਖੋਆ, ਨਕਲੀ ਖੋਆ। ਹਜੇ ਤਾਂ ਇਹਨਾਂ ਨੇ ਸੈਂਪਲ ਲਿੱਤੇ ਹੈ, ਇਹਦੀ ਜਾਂਚ ਹੋਊਗੀ, ਰਿਪੋਰਟ ਆਊਗੀ, ਫਿਰ ਪਤਾ ਲੱਗੂਗਾ। ਇਹਨਾਂ ਨੇ ਅੱਜ ਹੀ ਨਾਲ ਦੀ ਨਾਲ ਐਲਾਨ ਕਰਤਾ ਜੀ ਅਸੀਂ ਨਕਲੀ ਖੋਆ ਇੱਥੋਂ ਫੜਿਆ, ਜਿਹੜਾ ਕਿ ਬਿਲਕੁਲ ਹੀ ਨਹੀਂ ਹੈ। ਵੀ ਸਾਨੂੰ ਦੁਕਾਨ ਕੀਤੀ ਨੂੰ 3 ਸਾਲ ਹੋਏ ਹੈ ਤੇ 3 ਸਾਲਾਂ ਦੇ ਵਿੱਚ ਸਾਡੀ ਦੁਕਾਨ ਨੇ ਨਾਮ ਛੇਤੀ ਉੱਪਰ ਲਿਆਂਦਾ ਆਪਦਾ। ਲੋਕਾਂ ਨੇ ਜਾਣਬੁੱਝ ਕੇ ਸਾਡੇ ਹੀ ਮਤਲਬ ਹਲਵਾਈ ਲਾਈਨ ਦੇ ਵਿੱਚ ਹੀ ਲੋਕਾਂ ਨੇ ਕੰਪਲੇਂਟ ਕੀਤੀ ਹੈ, ਤਾਂ ਕਿ ਦੀਵਾਲੀ ਦਾ ਟਾਈਮ ਹੈ, ਜਾਣਬੁੱਝ ਕੇ ਇਹਨਾਂ ਦੀ ਕੰਪਲੇਂਟ ਕੀਤੀ ਜਾਵੇ।
ਤਿਉਹਾਰਾਂ ਦੇ ਸੀਜ਼ਨ 'ਚ ਕੁਝ ਲੋਕ ਪੈਸਿਆਂ ਦੀ ਖਾਤਰ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਤੋਂ ਵੀ ਪਿੱਛੇ ਨਹੀਂ ਹਟਦੇ। ਸਿਹਤ ਵਿਭਾਗ ਦੀ ਇਹ ਕਾਰਵਾਈ ਲਗਾਤਾਰ ਜਾਰੀ ਰਹੇ ਤਾਂ ਅਜਿਹੇ ਲੋਕਾਂ ਤੇ ਸ਼ਿਕੰਜਾ ਕੱਸਿਆ ਜਾ ਸਕਦਾ ਹੈ। ਬਠਿੰਡਾ ਤੋਂ ਅਮਿਤ ਸ਼ਰਮਾ, Jagbani ਟੀਵੀ।